ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰਬਾਣੀ ਵੀਚਾਰੀਏ। ਇਸ ਐਪੀਸੋਡ ਦੇ ਵਿੱਚ, ਇਸ ਵੀਡੀਓ ਦੇ ਵਿੱਚ ਬਾਬਾ ਕਬੀਰ ਜੀ ਦਾ ਪਾਵਨ ਸ਼ਲੋਕ ਤੇ ਨਾਲ ਗੁਰੂ ਅਮਰਦਾਸ ਮਹਾਰਾਜ ਤੀਜੇ ਪਾਤਸ਼ਾਹ ਦਾ ਇਹ ਜਿਹੜਾ ਪਾਵਨ ਸ਼ਲੋਕ ਹੈ, ਇਹਨਾਂ ਨੂੰ ਅਸੀਂ ਵਿਚਾਰਨਾ ਆਪਸ ਦੇ ਵਿੱਚ। ਸਤਿਗੁਰੂ ਨੇ ਬਾਬਾ ਕਬੀਰ ਜੀ ਦਾ ਸ਼ਲੋਕ ਦਰਜ ਕਰਕੇ ਫਿਰ ਆਪਣਾ ਸ਼ਲੋਕ ਦਰਜ ਕਿਉਂ ਕੀਤਾ ਥੱਲੇ? ਹੇਠਾਂ ਜੋ ਗੁਰੂ ਅਮਰਦਾਸ ਜੀ ਦਾ ਸ਼ਲੋਕ ਹੈ, ਉਹ ਕਿਉਂ ਦਰਜ ਕੀਤਾ ਗਿਆ? ਇਹ ਤੋਂ ਇੱਕ ਵੱਡੀ ਗੱਲ ਇਹ ਵੀ ਹੈ ਕਿ ਬਾਬਾ ਕਬੀਰ ਜੀ ਦੇ ਸ਼ਲੋਕਾਂ ਨੂੰ ਗੁਰੂ ਅਮਰਦਾਸ ਜੀ ਨੇ ਪੜ੍ਹਿਆ ਹੈ। ਮੈਂ ਪਿਛਲੀ ਵੀਡੀਓ ਵਿੱਚ ਵੀ ਬੇਨਤੀ ਕੀਤੀ ਸੀ ਕਿ ਸਾਰੀ ਬਾਣੀ ਗੁਰੂ ਨਾਨਕ ਸਾਹਿਬ ਨੇ ਇਕੱਤਰ ਕੀਤੀ ਸੀ ਔਰ ਗੁਰੂ ਸਾਹਿਬ ਨੇ ਉਹ ਸਾਰੀ ਬਾਣੀ ਨੂੰ ਪੜ੍ਹਿਆ, ਵਿਚਾਰਿਆ। ਇਸੇ ਕਰਕੇ ਸਤਿਗੁਰ ਨੇ ਯੋਗ ਸਮਝ ਕੇ ਉਹ ਬਾਣੀ ਇੱਕ ਰਾਸ ਦੇ ਰੂਪ ਦੇ ਵਿੱਚ, ਇੱਕ ਪੂੰਜੀ ਦੇ ਰੂਪ ਦੇ ਵਿੱਚ, ਇੱਕ ਬਹੁਤ ਵੱਡੇ ਧਨ ਦੇ ਰੂਪ ਦੇ ਵਿੱਚ ਗੁਰੂ ਅੰਗਦ ਸਾਹਿਬ ਨੂੰ ਸੌਂਪੀ ਸੀ। ਤੇ ਫਿਰ ਗੁਰੂ ਅੰਗਦ ਸਾਹਿਬ ਨੇ ਵੀ ਉਸ ਬਾਣੀ ਨੂੰ ਸਾਰੀ ਨੂੰ ਪੜ੍ਹਿਆ ਹੋਵੇਗਾ, ਗੁਰੂ ਨਾਨਕ ਸਾਹਿਬ ਦੀ ਬਾਣੀ ਨੂੰ ਵੀ ਵਿਚਾਰਿਆ ਹੋਵੇਗਾ। ਤੇ ਫਿਰ ਉਹਨਾਂ ਨੇ ਵੀ, ਜਿਵੇਂ ਗੁਰੂ ਨਾਨਕ ਸਾਹਿਬ ਦਾ ਸ਼ਲੋਕ ਹੈ ਪਵਨ ਗੁਰੂ ਪਾਣੀ ਪਿਤਾ, ਉਸੇ ਤਰ੍ਹਾਂ ਦਾ ਸ਼ਲੋਕ ਗੁਰੂ ਅੰਗਦ ਸਾਹਿਬ ਨੇ ਵੀ ਉਚਾਰਿਆ ਹੋਇਆ। ਇਹ ਤੋਂ ਪਤਾ ਲੱਗਦਾ ਕਿ ਗੁਰੂਆਂ ਨੇ ਵੀ ਆਪ ਸਾਰੀ ਬਾਣੀ ਨੂੰ ਪੜ੍ਹਿਆ ਹੈ। ਤੇ ਫਿਰ ਗੁਰੂ ਅੰਗਦ ਸਾਹਿਬ ਤੋਂ ਬਾਅਦ ਗੁਰੂ ਅਮਰਦਾਸ ਜੀ ਕੋਲੇ ਬਾਣੀ ਆਈ। ਗੁਰੂ ਅਮਰਦਾਸ ਜੀ ਨੇ ਬਾਬਾ ਕਬੀਰ ਦੇ ਇਹਨਾਂ ਸ਼ਲੋਕਾਂ ਨੂੰ ਪੜ੍ਹਿਆ ਹੋਵੇਗਾ ਤੇ ਫਿਰ ਇਹ ਸ਼ਲੋਕ ਪੜ੍ਹ ਕੇ ਉਹਨਾਂ ਨੇ ਇੱਕ ਸ਼ਲੋਕ ਵੀ ਉਚਾਰਨ ਕੀਤਾ, ਜੋ ਗੁਰੂ ਅਰਜਨ ਦੇਵ ਮਹਾਰਾਜ ਨੇ ਬਿਹਾਗੜੇ ਦੀ ਵਾਰ ਦੇ ਵਿੱਚ ਬਾਬੇ ਕਬੀਰ ਦੇ ਸ਼ਲੋਕਾਂ ਦੇ ਨਾਲ ਗੁਰੂ ਅਮਰਦਾਸ ਜੀ ਦਾ ਸ਼ਲੋਕ ਵੀ ਦਰਜ ਕੀਤਾ। ਤੇ ਬਾਣੀ ਨੂੰ ਤਰਤੀਬ ਗੁਰੂ ਅਰਜਨ ਦੇਵ ਮਹਾਰਾਜ ਨੇ ਦਿੱਤੀ ਹੈ। ਗੁਰੂ ਅਮਰਦਾਸ ਤੋਂ ਬਾਅਦ ਬਾਣੀ ਗੁਰੂ ਰਾਮਦਾਸ ਜੀ ਕੋਲ, ਫਿਰ ਗੁਰੂ ਅਰਜਨ ਦੇਵ ਮਹਾਰਾਜ ਦੇ ਕੋਲ, ਇਸੇ ਤਰ੍ਹਾਂ ਬਾਣੀ ਅੱਗੇ ਤੇ ਅੱਗੇ ਗੁਰੂ ਘਰ ਜਾਂਦੀ ਰਹੀ। ਹਰ ਗੁਰੂ ਦੇ ਕੋਲੋਂ ਜਿਹੜੀ ਬਾਣੀ ਵਿਚਾਰੀ ਗਈ, ਸਮਝੀ ਗਈ, ਹਰੇਕ ਗੁਰੂ ਨੇ ਬਾਣੀ ਨੂੰ ਸਮਝਿਆ ਹੈ ਔਰ ਵਿਚਾਰਿਆ ਹੈ। ਤੋ ਸਤਿਗੁਰੂ ਜਦੋਂ ਕਿਤੇ ਸੰਗਤ ਨੂੰ ਕੋਈ ਗੱਲ ਸਮਝ ਨਾ ਆਵੇ, ਉਸ ਵੇਲੇ ਸਤਿਗੁਰੂ ਫਿਰ ਆਪਣੀ ਨਾਲ ਪੰਕਤੀਆਂ, ਸ਼ਲੋਕ ਜਾਂ ਬਾਣੀ ਦੇ ਰੂਪ ਦੇ ਵਿੱਚ ਉਚਾਰ ਕੇ ਸਾਨੂੰ ਸਮਝਾਉਣ ਵਾਸਤੇ ਸੌਖਾ ਕੰਮ ਗੁਰੂ ਅਮਰਦਾਸ ਜੀ ਨੇ ਕੀਤਾ ਸੀ, ਜੋ ਗੁਰੂ ਅਰਜਨ ਦੇਵ ਮਹਾਰਾਜ ਨੇ ਤਰਤੀਬ ਦੇ ਦਿੱਤੀ। ਬਿਹਾਗੜੇ ਦੀ ਵਾਰ ਦੇ ਵਿੱਚ 555 ਅੰਗ ਦੇ ਉੱਤੇ ਇਹ 17ਵੀਂ ਪੌੜੀ ਦੇ ਨਾਲ ਸ਼ਲੋਕ ਦਰਜ ਹੈ। ਹੁਣ ਇੱਕ ਵਾਰ ਫੇਰ ਬਾਬਾ ਕਬੀਰ ਜੀ ਦੇ ਸ਼ਲੋਕ ਨੂੰ ਦੇਖੀਏ। ਕਬੀਰਾ, ਸਮੁੰਦਰ ਸ਼ਬਦ ਹੈ, ਇਸੇ ਤਰ੍ਹਾਂ ਪੜ੍ਹਨਾ ਪਵੇਗਾ। ਕਬੀਰਾ ਮਰਤਾ ਮਰਤਾ ਜਗ ਮੋਆ, ਦੁਨੀਆ ਦੇ ਲੋਕ ਮਰ ਰਹੇ ਨੇ। ਤੋ ਫਿਰ ਮਰ ਭੇ ਨਾ ਜਾਣੈ ਕੋਏ, ਕਿਸੇ ਨੇ ਮਰ ਕੇ ਸੱਚਾ ਮਰਨਾ ਸਮਝਿਆ ਨਹੀਂ ਕਿ ਮਰਨਾ ਕੀ ਹੁੰਦਾ, ਸਮਝ ਨਹੀਂ ਆਈ। ਐਸੀ ਮਰਨੀ ਜੋ ਮਰੈ, ਅਜਿਹੀ ਮੌਤ ਕੋਈ ਮਰ ਜਾਵੇ, ਬਾਹਰ ਨਾ ਮਰਨਾ ਹੋਏ, ਦੁਬਾਰੇ ਮਰਨਾ ਨਾ ਹੋਵੇ। ਪਰ ਉਹ ਕਿਹੜੀ ਮੌਤ ਹੈ ਜਿਹੜੀ ਮਰੀਏ?
ਇਸ ਸ਼ਲੋਕ ਦੇ ਵਿੱਚ ਇੱਥੇ ਸਮਝ ਨਹੀਂ ਆਈ ਬਾਬਾ ਕਬੀਰ ਜੀ ਦੀ ਇਹ ਗੁੱਝੀ ਗੱਲ ਇੱਕ ਤਰ੍ਹਾਂ ਦੀ, ਜਿਹਨੂੰ ਗੁਰੂ ਅਮਰਦਾਸ ਮਹਾਰਾਜ ਜੀ ਨੇ ਖੋਲ੍ਹਿਆ ਤੇ ਗੁਰੂ ਅਰਜਨ ਦੇਵ ਮਹਾਰਾਜ ਨੇ ਤਰਤੀਬ ਨਾਲ ਇਹਨੂੰ ਦਰਜ ਕੀਤਾ। ਤੋ ਜਿਹੜਾ ਸ਼ਲੋਕ ਗੁਰੂ ਅਮਰਦਾਸ ਜੀ ਦਾ ਹੈ, ਤੋ ਫਿਰ ਗੁਰੂ ਅਮਰਦਾਸ ਜੀ ਕਹਿੰਦੇ ਨੇ, ਕਿਆ ਜਾਣਾ ਕਿਵ ਮਰੇਂਗੇ, ਕੈਸਾ ਮਰਨਾ ਹੋਏ। ਬਈ ਕਿਸੇ ਨੂੰ ਪਤਾ ਥੋੜਾ ਨਹੀਂ ਹੈ ਕਿ ਕਿਹੋ ਜਿਹੀ ਮੌਤ ਅਸੀਂ ਮਰਨਾ, ਕਿਵੇਂ ਮਰਾਂਗੇ, ਕੋਈ ਵੀ ਨਹੀਂ ਜਾਣਦਾ ਹੈ। ਜੇ ਕਿਤੇ ਬੰਦੇ ਨੂੰ ਪਤਾ ਲੱਗ ਹੀ ਜਾਵੇ ਕਿ ਮੌਤ ਆ ਜਾਣੀ ਹੈ, ਮਰਨਾ ਹੈ, ਤਾਂ ਇਹਨੇ ਬਚਾਉਣ ਵਾਸਤੇ ਆਪਣੇ ਆਪ ਨੂੰ ਬੜੇ ਉਪਰਾਲੇ ਕਰਨੇ। ਹੁਣ ਵੀ ਜੇ ਇਹਨੂੰ ਨਹੀਂ ਵੀ ਪਤਾ ਹੈ ਨਾ ਵੀ ਮੌਤ ਕਦੋਂ ਆਣੀ, ਕਿਤੇ ਬਿਮਾਰ ਹੋ ਜਾਵੇ, ਕੁਛ ਹੋ ਜਾਵੇ, ਹਸਪੀਟਲਾਂ ਤੱਕ ਭੱਜਿਆ ਫਿਰਦਾ ਤੇ ਪੂਰੀ ਵਾਹ ਲਾਉਂਦਾ ਕਿ ਮੈਨੂੰ ਕੁਛ ਹੋਵੇ ਨਾ, ਆਪਣੇ ਆਪ ਨੂੰ ਬਚਾਉਣ ਦੀ ਪੂਰੀ ਕੋਸ਼ਿਸ਼ ਕਰਦਾ ਹੈ। ਤੇ ਜੇ ਸੱਚੀ ਮੁੱਚੀ ਪਤਾ ਹੀ ਲੱਗ ਜਾਵੇ ਫਲਾਨੀ ਜਗ੍ਹਾ ਮੌਤ ਹੋਣੀ, ਫਿਰ ਆਪਣੇ ਆਪ ਨੂੰ ਰੋਕੇਗਾ ਨਾ। ਪਰ ਸਤਿਗੁਰੂ ਪਾਤਸ਼ਾਹ ਕਹਿੰਦੇ ਰੋਕ ਨਹੀਂ ਸਕਦਾ, ਕਿਉਂਕਿ ਉਹਦੇ ਹੁਕਮ ਦੇ ਵਿੱਚ ਜੋ ਹੈਗਾ ਉਹ ਹੋ ਕੇ ਹੀ ਰਹਿਣਾ। ਨਾ ਚਾਹੁੰਦਾ ਹੋਇਆ ਵੀ ਮਰਨ ਵਾਸਤੇ ਇਨਸਾਨ ਚਲਿਆ ਜਾਂਦਾ। ਤੋ ਗੁਰੂ ਅਮਰਦਾਸ ਜੀ ਕਹਿੰਦੇ ਨੇ, ਕਿਆ ਜਾਣਾ ਕਿਵ ਮਰੇਂਗੇ, ਕੈਸਾ ਮਰਨਾ ਹੋਏ। ਪਤਾ ਨਹੀਂ ਕਿਹੋ ਜਿਹੀ ਮੌਤ ਆਣੀ ਹੈ, ਕਿਵੇਂ ਮਰਨਾ ਹੈ। ਪਰ ਸਤਿਗੁਰੂ ਜੀ ਗੱਲ ਕਹਿੰਦੇ ਨੇ, ਬਾਬਾ ਕਬੀਰ ਜੀ ਨੇ ਜਿਹੜੀ ਇਹ ਗੱਲ ਆਖੀ ਵੀ ਦੁਬਾਰੇ ਮਰਨਾ ਨਾ ਹੋਵੇ, ਤਾਂ ਸਤਿਗੁਰੂ ਕਹਿੰਦੇ ਇਹੋ ਜਿਹੀ ਮੌਤ ਮਰਿਓ, ਜੇਕਰ ਸਾਹਿਬ ਮਨਹੁ ਨਾ ਵਿਸਰੈ ਤਾਂ ਸਹਿਲਾ ਮਰਨਾ ਹੋਏ। ਜੇ ਰੱਬ ਚੇਤੇ ਹੋਇਆ ਨਾ ਮਰਨ ਲੱਗਿਆਂ, ਰੱਬ ਨਾ ਭੁੱਲਿਆ, ਤਾਂ ਇਹ ਮਰਨਾ ਬੜਾ ਸੌਖਾ ਹੋ ਜਾਣਾ। ਆ ਜਿਹੜਾ ਸਰੀਰ ਹੁਣ ਮਰੇਗਾ ਨਾ, ਜੇ ਰੱਬ ਚੇਤੇ ਹੋਇਆ, ਇਹ ਮੌਤ ਵੀ ਬਹੁਤ ਸੁਖਾਲੀ ਹੋ ਜਾਣੀ, ਪਤਾ ਹੀ ਨਹੀਂ ਲੱਗਣਾ ਮਰਨ ਲੱਗਿਆਂ। ਤਾਂ ਸਤਿਗੁਰੂ ਪਾਤਸ਼ਾਹ ਕਹਿੰਦੇ, ਪਰ ਦੁਨੀਆ ਦੇ ਲੋਕ ਮਰਨਾ ਨਹੀਂ ਨਾ ਚਾਹੁੰਦਾ ਕੋਈ ਵੀ। ਜੇ ਅਸੀਂ ਵਿਚਾਰ ਕੇ ਇੱਥੇ ਦੇਖੀਏ ਨਾ, ਆਪਣੇ ਪਿੰਡਾਂ ਦੀ ਗੱਲ ਕਰੀਏ, ਸਾਡੇ ਤਾਂ ਸ਼ਮਸ਼ਾਨ ਵੀ 5-5, 7-7 ਕਿਲੋਮੀਟਰ ਦੂਰ ਹੁੰਦੇ ਸੀ ਪਹਿਲੇ, ਕਿਉਂਕਿ ਮੌਤ ਦਾ ਨਾਂ ਹੀ ਨਹੀਂ ਸੀ ਕੋਈ ਸੁਣਨਾ ਚਾਹੁੰਦਾ, ਮਰਨ ਨੂੰ ਕਿਸੇ ਦਾ ਦਿਲ ਨਹੀਂ ਸੀ ਕਰਦਾ। ਪਰ ਫਿਰ ਵੀ ਚਾਹੇ ਕਿਸੇ ਦਾ ਦਿਲ ਨਹੀਂ ਕਰਦਾ, ਮਰ ਤਾਂ ਫਿਰ ਵੀ ਜਾਂਦੇ ਨਾ। ਤੋ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ, ਕਹਿੰਦੇ ਮਰਣੈ ਤੇ ਜਗਤ ਡਰੈ, ਦੁਨੀਆ ਦੇ ਲੋਕ ਡਰਦੇ ਨੇ ਮਰਨ ਤੋਂ। ਜੀਵਿਆ ਲੋੜੈ ਸਭ ਕੋਇ, ਹਰ ਕੋਈ ਚਾਹੁੰਦਾ, ਜੀਣਾ ਚਾਹੁੰਦਾ, ਜੀਵਾਂ ਕਿ ਮੈਂ ਹੋਰ ਜੀਵਾਂ, ਕਿੰਨਾ ਕੁ ਜੀਣਾ ਚਾਹੁੰਦਾ। ਜੇ ਜੁਗ ਚਾਰੇ ਆਰਜਾ, ਗੁਰੂ ਨਾਨਕ ਸਾਹਿਬ, ਹੋਰ ਦਸੂਣੀ ਹੋਏ। ਕੱਲੇ ਚਾਰ ਯੁੱਗ ਨਹੀਂ, 10 ਨਾਲ ਗੁਣਾ ਕਰ ਲਈਏ, 40 ਯੁੱਗ ਬਣ ਜਾਂਦੇ। ਇੰਨਾ ਮਨੁੱਖ ਜੀਣਾ ਚਾਹੁੰਦਾ, ਪਰ ਫਿਰ ਵੀ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ, ਇਹ ਮਰਨ ਤੋਂ ਡਰਦਾ ਏ, ਜਿਉਣਾ ਚਾਹੁੰਦਾ ਹੈ। ਰੱਬ ਦੀ ਮਰਜ਼ੀ ਤੋਂ ਬਿਨਾਂ ਜਿਉ ਵੀ ਨਹੀਂ ਸਕਦਾ। ਤੋ ਸਤਿਗੁਰੂ ਕਹਿੰਦੇ ਨੇ, ਗੁਰ ਪ੍ਰਸਾਦੀ, ਗੁਰ ਦੇ ਰਾਰੇ ਨੂੰ ਔਂਕੜ ਨਹੀਂ ਆਈ, ਕਿਉਂਕਿ ਗੁਪਤ ਰੂਪ ਦੇ ਵਿੱਚ ਗੁਰੂ ਦੀ ਕਿਰਪਾ ਦੀ ਸੰਬੰਧਕ ਨਾਲ ਆ ਗਿਆ। ਗੁਰ ਪ੍ਰਸਾਦੀ ਜੀਵਤ ਮਰੈ, ਇਹ ਜਿਉਂਦੇ ਜੀ ਆਪਣੇ ਆਪ ਨੂੰ ਮਾਰ ਲਵੇ ਤਾਂ ਦੁਬਾਰੇ ਮਰਨਾ ਨਹੀਂ ਹੋਣਾ ਹੈ। ਉਹ ਕਿਵੇਂ ਮਾਰੇ? ਗੁਰੂ ਦੀ ਕਿਰਪਾ ਦੇ ਨਾਲ ਨਾਮ ਜਪ ਕੇ ਆਪਣੇ ਅੰਦਰੋਂ ਹੰਕਾਰ ਨੂੰ ਮਾਰ ਦੇਵੇ। ਸਤਿਗੁਰ ਕਹਿੰਦੇ ਜਿਹੜਾ ਅੰਦਰੋਂ ਹੰਕਾਰ ਨੂੰ ਮਾਰ ਲੈਂਦਾ ਨਾ, ਉਹ ਜਿਉਂਦੇ ਜੀ ਫਿਰ ਮਰ ਜਾਂਦਾ।
ਜਿਹਦੇ ਅੰਦਰ ਹੰਕਾਰ ਨਾ ਹੋਵੇ, ਉਹ ਫਿਰ ਮੈਂ ਮੈਂ ਦੇ ਗੁਣ ਨਹੀਂ, ਤੂੰ ਤੂੰ ਦੇ ਗੁਣ ਗਾਉਂਦਾ, ਰੱਬ ਦੇ ਗੁਣ ਗਾਉਂਦਾ। ਤੇ ਜਿਵੇਂ ਜਿਵੇਂ ਰੱਬ ਦੇ ਗੁਣ ਗਾਉਂਦਾ, ਉਹਦਾ ਉਧਾਰ ਹੋ ਜਾਂਦਾ, ਮੁੜ ਕੇ ਉਹਦਾ ਜਨਮ ਨਹੀਂ ਹੁੰਦਾ ਤੇ ਦੁਬਾਰੇ ਮੌਤ ਵੀ ਨਹੀਂ ਹੁੰਦੀ। ਤੋ ਸਤਿਗੁਰ ਕਹਿੰਦੇ, ਗੁਰ ਪ੍ਰਸਾਦੀ ਜੀਵਤ ਮਰੈ, ਹੁਕਮੈ ਬੂਝੈ ਸੋਏ। ਤੋ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ, ਗੁਰੂ ਦੀ ਕਿਰਪਾ ਦੇ ਨਾਲ ਸਤਿਗੁਰ ਕਹਿੰਦੇ ਨੇ, ਜਿਉਂਦਾ ਆਪਣੇ ਆਪ ਨੂੰ ਮਾਰ ਲਵੇ, ਆਪਣੇ ਹੰਕਾਰ ਨੂੰ ਮਿਟਾ ਲਵੇ, ਤੇ ਫਿਰ ਹੁਕਮੈ ਬੂਝੈ ਸੋਏ, ਉਹਦੇ ਹੁਕਮ ਨੂੰ ਬੁੱਝੇ, ਉਹਦੇ ਹੁਕਮ ਨੂੰ ਸਮਝੇ ਕਿ ਜੋ ਉਹਨੇ ਕਰਨਾ ਮਨਜ਼ੂਰ ਹੈ, ਜੋ ਕਰੇਗਾ ਉਹਦੀ ਮਰਜ਼ੀ ਹੈ। ਕਿਉਂਕਿ ਜਪਜੀ ਸਾਹਿਬ ਦੇ ਵਿੱਚ ਸਤਿਗੁਰ ਨੇ ਇਹੀ ਗੱਲ ਆਖੀ, ਹੁਕਮੀ ਹੋਵਨ ਆਕਾਰ, ਹੁਕਮ ਨਾ ਕਹਿਆ ਜਾਈ, ਹੁਕਮੀ ਹੋਵਨ ਜੀ, ਹੁਕਮ ਮਿਲੈ ਵਡਿਆਈ, ਹੁਕਮੀ ਉੱਤਮ ਨੀਚ, ਹੁਕਮ ਲੇਖ ਦੁੱਖ ਸੁਖ ਪਾਈਐ, ਇਕ ਨਾ ਹੁਕਮੀ ਬਖਸ਼ੀਸ਼, ਇਕ ਹੁਕਮੀ ਸਦਾ ਭਵਾਈਐ, ਹੁਕਮੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ, ਨਾਨਕ ਹੁਕਮੈ ਜੇ ਬੁੱਝੈ ਤਾਂ ਹਉਮੈ ਕਹੈ ਨਾ ਕੋਇ। ਤੇ ਇੱਥੇ ਸਤਿਗੁਰ ਕਹਿੰਦੇ ਨੇ, ਕਹਿੰਦੇ ਉਹ ਜੀਂਦੇ ਜੀ ਮਰ ਜਾਂਦਾ, ਹੰਕਾਰ ਨੂੰ ਮਾਰ ਲੈਂਦਾ, ਉਹ ਗੁਰੂ ਦੇ ਹੁਕਮ ਨੂੰ ਬੁੱਝ ਲੈਂਦਾ, ਸਮਝ ਜਾਂਦਾ। ਤੇ ਫਿਰ ਜਿਹੜਾ ਗੁਰੂ ਦੇ ਹੁਕਮ ਦੇ ਵਿੱਚ ਚੱਲਦਾ, ਆਪਣੇ ਹੰਕਾਰ ਨੂੰ ਮਿਟਾ ਲੈਂਦਾ, ਉਹ ਜਿਉਂਦੇ ਜੀ ਮਰ ਜਾਂਦਾ। ਤੇ ਫਿਰ ਉਵੇਂ ਵੀ ਉਹਦਾ ਸਰੀਰ ਇਸ ਜਨਮ ਵਿੱਚ ਮਰ ਕੇ ਦੁਬਾਰੇ ਜਨਮ ਨਹੀਂ ਹੁੰਦਾ ਹੈ। ਅਖੀਰ 'ਚ ਕਹਿੰਦੇ ਨੇ, ਨਾਨਕ, ਸੰਬੋਧਨ ਸ਼ਬਦ ਹੈ ਕਿਉਂਕਿ ਕੱਕੇ ਨੂੰ ਔਂਕੜ ਨਹੀਂ, ਹੇ ਨਾਨਕ ਐਸੀ ਮਰਨੀ ਜੋ ਮਰੈ। ਆਪਣੇ ਆਪ ਨੂੰ ਮਿਟਾ ਕੇ, ਹੰਕਾਰ ਨੂੰ ਮਿਟਾ ਕੇ ਜਿਹੜਾ ਇਸ ਤਰ੍ਹਾਂ ਮਰ ਜਾਂਦਾ, ਤਾਂ ਸਦ ਜੀਵਨ ਹੋਏ, ਉਹਦਾ ਜੀਵਨ ਸਦਾ ਵਾਸਤੇ, ਉਹ ਸਦਾ ਵਾਸਤੇ ਦੁਨੀਆ 'ਚ ਜਿਉਂਦਾ ਹੋ ਜਾਂਦਾ, ਅਟਲ ਹੋ ਜਾਂਦਾ। ਜਿਵੇਂ ਭਗਤ ਸਾਹਿਬਾਨ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬਿਰਾਜਮਾਨ ਹੈ, ਭਾਵੇਂ ਅੱਜ ਸਰੀਰ ਨਹੀਂ ਹੈਗੇ, ਉਹ ਸਦਾ ਵਾਸਤੇ ਅਟਲ ਹੋ ਗਏ। ਇਸੇ ਤਰ੍ਹਾਂ ਜਿਨ੍ਹਾਂ ਦੀ ਵੀ ਬਾਣੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੈ, ਉਹ ਸਦਾ ਵਾਸਤੇ ਜਦ ਤੱਕ ਦੁਨੀਆ ਰਹੇਗੀ ਉਹਨਾਂ ਨੂੰ ਕੋਈ ਮਿਟਾ ਨਹੀਂ ਸਕਦਾ ਹੈ, ਉਹਨਾਂ ਦਾ ਸਦੀਵੀ ਜੀਵਨ ਹੋ ਜਾਂਦਾ। ਇਹੀ ਗੁਰੂ ਅਮਰਦਾਸ ਕਹਿੰਦੇ ਤਾਂ ਸਦ ਜੀਵਨ ਹੋਏ, ਉਹਨਾਂ ਦਾ ਜੀਵਨ ਨਿਹਚਲ ਹੋ ਜਾਂਦਾ, ਸਰੀਰ ਮਰਨ ਤੋਂ ਬਾਅਦ ਵੀ ਦੁਨੀਆ 'ਚ ਜਿਉਂਦੇ ਰਹਿੰਦੇ ਨੇ। ਅੱਜ ਵੀ ਸਾਨੂੰ ਭਗਤ ਸਾਹਿਬਾਨ, ਗੁਰੂ ਸਾਹਿਬਾਨ ਭਾਵੇਂ ਸਰੀਰ ਨਹੀਂ ਹੈ, ਸ਼ਬਦ ਰੂਪ ਵਿੱਚ ਸਾਨੂੰ ਸਮਝਾਉਂਦੇ ਨੇ। ਅੱਜ ਵੀ ਅਸੀਂ ਉਹਨਾਂ ਦੇ ਬੋਲ ਸੁਣਦੇ ਹਾਂ, ਇਵੇਂ ਲੱਗਦਾ ਜਿਵੇਂ ਉਹ ਹੁਣ ਬੋਲ ਕੇ ਸਾਨੂੰ ਸਮਝਾਉਂਦੇ ਹੋਣ। ਤੋ ਸਦਾ ਵਾਸਤੇ ਇਹਦਾ ਮਤਲਬ ਹੁਣ ਬਿਰਾਜਮਾਨ ਹੈ, ਹੁਣ ਸਾਨੂੰ ਸਮਝ ਆ ਵੀ ਉਹ ਸਾਨੂੰ ਬੋਲ ਕੇ ਸਮਝਾ ਰਹੇ ਨੇ। ਤੇ ਸਤਿਗੁਰ ਪਾਤਸ਼ਾਹ ਕਹਿੰਦੇ ਨੇ, ਭਾਈ ਬਾਬਾ ਕਬੀਰ ਨੇ ਜਿਹੜੀ ਗੱਲ ਆਖੀ ਸੀ ਕਿ ਅਜਿਹੀ ਮੌਤ ਮਰੀਏ ਦੁਬਾਰੇ ਮਰਨਾ ਨਾ ਹੋਵੇ, ਉਹ ਕਹਿੰਦੇ ਗੁਰੂ ਦੀ ਕਿਰਪਾ ਨਾਲ ਜਿਹੜਾ ਹੰਕਾਰ ਮਿਟਾ ਲੈਂਦਾ ਨਾ, ਗੁਰੂ ਅਮਰਦਾਸ ਕਹਿੰਦੇ ਉਹ ਹੁਕਮ ਨੂੰ ਬੁੱਝ ਲੈਂਦਾ, ਐਸੀ ਮੌਤ ਮਰਦਾ ਮੁੜ ਕੇ ਉਹਦਾ ਸੱਚੀ ਮਰਨਾ ਨਹੀਂ ਹੁੰਦਾ। ਉਹ ਭਾਈ ਜਿਹੜਾ ਗੁਰੂ ਦੀ ਰਜ਼ਾ 'ਚ ਰਹਿ ਕੇ ਪਰਮਾਤਮਾ ਨੂੰ ਚੇਤੇ ਕਰਕੇ ਮਰਦਾ ਨਾ, ਹੰਕਾਰ ਨੂੰ ਦੂਰ ਕਰਕੇ, ਆਹ ਕਬੀਰ ਦੀ ਗੁੱਝੀ, ਬਾਬਾ ਕਬੀਰ ਦੀ ਗੁੱਝੀ ਗੱਲ ਨੂੰ ਗੁਰੂ ਅਮਰਦਾਸ ਨੇ ਸਾਡੇ ਸਾਹਮਣੇ ਖੋਲ੍ਹਿਆ। ਇਸ ਕਰਕੇ ਇਹ ਸ਼ਲੋਕ ਥੱਲੇ ਗੁਰੂ ਅਰਜਨ ਦੇਵ ਮਹਾਰਾਜ ਨੇ ਦਰਜ ਕੀਤਾ ਹੈ।
ਸੋ ਇਸ ਤਰੀਕੇ ਦੇ ਨਾਲ ਗੁਰਬਾਣੀ ਨੂੰ ਵਿਚਾਰੀਏ, ਸਮਝੀਏ। ਆਓ ਗੁਰਬਾਣੀ ਵਿਚਾਰੀਏ। ਇਸ ਚੈਨਲ ਦੇ ਉੱਤੇ ਇੱਕ ਉਦਮ ਹੈ, ਇੱਕ ਮਿਹਨਤ ਹੈ, ਜਿਸ ਤਰ੍ਹਾਂ ਕਹਿ ਲਓ ਇੱਕ ਉਪਰਾਲਾ ਕੀਤਾ ਜਾ ਰਿਹਾ ਤੇ ਸੰਗਤਾਂ ਵਾਸਤੇ ਸੌਖਾ ਕੀਤਾ ਜਾਵੇ, ਕਿਵੇਂ ਗੁਰਬਾਣੀ ਨੂੰ ਸਮਝੀਏ। ਆਸ ਕਰਦਾ ਜਰੂਰ ਆਪ ਜੀ ਇਹ ਜੋ ਆਪ ਸੰਗਤਾਂ ਦੇ ਨਾਲ ਸਾਂਝ ਪਾਈ ਹੈ, ਇਹਨੂੰ ਜਰੂਰ ਸਮਝੋਗੇ ਤੇ ਨਾਲ ਬੇਨਤੀ ਹੈ ਕਿ ਭਾਈ ਸਬਸਕ੍ਰਾਈਬ ਤੇ ਨਾਲ ਸ਼ੇਅਰ ਜਰੂਰ ਕਰਿਆ ਕਰੋ ਤਾਂ ਕਿ ਵੱਧ ਤੋਂ ਵੱਧ ਸੰਗਤਾਂ ਜਿਹੜੀਆਂ ਉਹ ਲਾਹਾ ਲੈ ਸਕਣ, ਤੋਂ ਵੱਧ ਤੋਂ ਵੱਧ ਸੰਗਤਾਂ ਤੱਕ ਗੁਰੂ ਦੀ ਇਹ ਜਿਹੜੀ ਬਾਣੀ ਹੈ, ਵਿਚਾਰ ਹੈ, ਇਹ ਪਹੁੰਚ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।